ਕਦੂਆ ਸੰਗਾ ਕੇ i <laughs> 아! Oh. Oh. ਅੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤ ਜੀ ਸਹਾਈ ਵਾਹਿ ਸ੍ਰੀ ਭਗਵਤ ਜੀ ਦੀ ਪਾਖਸ਼ਾ ਹੈ ਨਸਵੇਂ ਪਰੇਤੰ ਪਗਵਦੀ ਸ਼ਮਰ ਕਾਇ ਦੁਰਨਾਣ ਕਲੈਂ ਤੇ ਆਈ ਮੇ ਰੰਗ ਕੁੱਤੇ ਅਮਰਨਾਥ ਸਰਾਣਿ ਦਾਸ ਹੋਇ ਸਹਾਈ ਅਰਜਨ ਹਰ ਗੋਬਿੰਦਨਾ ਸਿਮਰਉ ਸਿਣੀ ਹਰਿ ਨਾਹੀ ਸ੍ਰੀ ਅਰਿਸ਼ਣ ਤੇ ਅਜ्ञਾ ਜਿਸ ਬਠੇ ਸਾਧੂ ਜਾਈ ਏ ਪਹਾੜ ਸਿਮਰਿਆ ਹੈ ਘਰ ਨਾਮ ਦਿਆ ਹੈ ਧਾਈ ਸਭ ਥਾਈ ਹੋਏ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਈ ਦਸਾਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣ ਜੀ ਦਾ ਧਿਆਨ ਧਰ ਕੇ ਬਲ ਜੇ ਸੰਜਾਨ ਪਿਆਰਿਆਂ ਚੋਹ ਸਾਹਿਬ ਜਾਦੇ ਅੰਚਾਰੀਆਂ ਮੁਕਤੇ ਆਹਾਠੀਆਂ ਜਾਪੀਆਂ ਕਪੀਆਂ ਜਿਨ੍ਹਾਂ ਨਾਮ ਨੂੰ ਜਪਿਆ ਵਾ ਨਿਸ਼ਾਨਿਆ ਦੇਖ ਲੈ ਤੇ ਗਵਾਰਾਹੀ ਦੇਖ ਕੇ ਅਰਦਾਸ ਕੀਤਾ ਜਿਹੜਾ ਪਿਆਰਿਆਂ ਸਚਿਆਰਿਆਂ ਦੀ ਕਮਾਈਦਾ ਧਿਆਨ ਧਰ ਕੇ ਖਾਲਸਾ ਦੀ ਬੋਲ ਲਵੇ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੀ ਤੀਸ ਤੇ ਬੰਦ ਬੰਦ ਗਾਇ ਉਪਰੀਆਂ ਲੋਹਾਈਆਂ ਚੜ ਖੜੀਆਂ ਤੇ ਚੜੇ ਆਰਿਆਂ ਨਾਲ ਚੜਾਏ ਗਏ ਗੁਰਦੁਆਰਾ ਦੀ ਸੇਵਾ ਲੈ ਕਰਵਾਮੀਆਂ ਕੀਤੀਆਂ ਧਰਮ ਨਹੀਂ ਹਾਰੇ ਆ ਸਿੱਖੀ ਕੇ ਸਤ ਸਵਾਸ ਨਾਲ ਨਿਭਾਹੀ ਤਰ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਦੀ ਬਲ ਜੀ ਜੰਜਾਂ ਕਸ ਕਾਂ ਸਰਬੱਤ ਗੁਰਦਵਾਰਿਆਂ ਦਾ ਧਿਆਨ ਧਰ ਕੇ ਬਹੁ ਲਗੇ ਪ੍ਰਿਥਮੀ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੇ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ ਚਿਤ ਅਮਨ ਦਾ ਸਤਿਕਾਰ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਕਹਾਂ ਕਹਾਂ ਰਛਿਆ ਰਿਆ ਤੇ ਦੇਖ ਤੇ ਫਤਿਹ ਬਰਦ ਕੀ ਪੈ ਪੰਥ ਕੀ ਜੇਤ ਸ਼੍ਰੀ ਸਹਿਜ ਦੀ ਸਾਈ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਨੇ ਵਾਹਿਗੁਰੂ ਸਿੱਖਾਂ ਨੂੰ ਸਿੱਖੀ দান ਕੇਸ ਨਾਲ ਵਹਿਤ দান ਵਿਵੇਕ দান ਵਿਸਾਹ দান ਪਰਸਾਹ দান ਦਨ ਸਦਨ ਨਾਮ দান ਸ਼੍ਰੀ ਅਬਿੰਦ ਸਾਹਿਬ ਦੇ ਦਰਸ਼ਨ ਇਸ਼ਾਨ ਚੌਕੀਆਂ ਝੰਡੇ ਬੁੰਗੇ ਜੋ ਜੋ ਗਿਆਨ ਧਰਮ ਕਾ ਜਾਏਗਾ ਫੁੱਲ ਜੇ ਹੈ ਗਰੋ ਸਿਖਾ ਨਾ ਮਾਨਣੀ ਮਾ ਮਾਤੇ ਉੱਚੀ ਬਾਤ ਪਾਤਾ ਰੱਖ ਆਪਵਾਹ ਹੈ ਗਰੋ ਇਹ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਇ ਦਾ ਤਾਰ ਜਿਓ ਸ੍ਰੀ ਨਨਕਾਣਾ ਸਾਹਿਬ ਤੇ ਗੁਰਦੁਆਰਿਆਂ ਗੁਰਧਰਨਾ ਦੇ ਜਿਨ੍ਹਾਂ ਤੋਂ ਪੰਥ ਨੂੰ ਮਿਛੋੜਿਆ ਗਿਆ ਖੁੱਲੇ ਦਰਸ਼ਨ ਦੀਦਾਰ ਦੇ ਸੇਵਾ ਸੁਦਾ ਹਰ ਦਾ ਦਾਨ ਖਾਲਸਾ ਜੀ ਨੂੰ ਵਕਸ਼ੋ 헤 ਨਿਮਾਨਿਆ ਦੇ ਮਾਨ ਨਿਤਾਣਿਆ ਦੇ ਤਾਨ ਨੇ ਉਟਿਆਂ ਦੀ ਓਟ ਸਚਿਤਵਾਇ ਕਰੋ ਧਾਣ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀੋ ਮਹਾਰਾਜ ਆਪ ਜੀ ਹਜ਼ੂਰ ਅਰਦਾਸ ਬੇਨਤੀ ਹੈ ਆਪ ਜੀ ਦੀ ਕਿਰਪਾ ਹੈ ਮਤ ਸਦਕਾ ਚਾਰ ਪਹਿ ਰੈਣ ਸੁਖ ਅਨੰਦ ਰਪੀਤ ਹੋਈ ਹੈ ਚਾਰ ਪਹਿ ਦਿਨਤਾ ਦੇ ਅੰਦਰ ਸੁਖ ਆਨੰਦ ਰਵਦੀਤ ਕਰਵਾਉਣਾ ਅਮਰ ਸੇ ਨੀ ਬਤਾਂ ਧੰਨ ਬਾਬਾ ਸਰ ਹਸਤਾਨਾ ਤੋਂ ਪ੍ਰਕਾਸ਼ ਹਸਤਾਨਾ ਦੇ ਕਿਲੇ ਜਾਂਦੀਆਂ ਕਿ ਰਕਸ਼ੂ ਜੀ ਰਸਤੇ ਦੀ ਬਾਦ ਕਾਰਖਾਨੇ ਦੇ ਸੰਗ ਸਾਰੇ ਹੋਣ ਸਹੀ ਪਿਆਰੇ